ਸਾਰੀ ਸਤਿਕਾਰਯੋਗ ਪਿੰਡ ਦੀ ਸਾਧ ਸੰਗਤ, ਮਾਈਆਂ, ਭੈਣਾਂ, ਬੀਬੀਆਂ, ਮੇਰੇ ਛੋਟੇ ਭਰਾ, ਵੱਡੇ ਭਰਾ, ਬਜ਼ੁਰਗ, ਗੱਜ ਵੱਜ ਕੇ ਹਰੇਕ ਰਸਨਾ ਵਾਂਝੀ ਰਹੇਗੀ, ਗੁਰੂ ਫਤਿਹ ਦੀ ਸਾਂਝ ਪਾਵਾਂਗੇ। ਤੇ ਇੱਕ ਬਾਈ ਬਣ ਕੇ ਚੁੱਪ ਦਾ ਦਾਨ ਬਖਸ਼ੋ 2 ਮਿੰਟ, ਕਿਉਂ ਫਿਰ ਤਾਰ ਟੁੱਟ ਜਾਂਦੀ ਆ, ਪਕੜਾ ਦੇ ਉਹਨਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ। ਦੇਖੋ ਜੀ, ਆਪਾਂ ਨਸ਼ੇ ਖਿਲਾਫ ਲੜਨ ਲੱਗੇ, ਆਪਾਂ ਨਸ਼ਾ ਬੰਦ ਕਰਾਉਣ ਲਈ ਸ਼ੁਰੂ ਕਰਿਆ ਕੰਮ। ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਮੇਰਾ ਭਰਪੂਰ ਸਾਥ ਦਿੱਤਾ ਤਾਂ ਲਹਿਰ ਬਣੀ। ਲੋਕਾਂ ਦੇ ਸਾਥ ਬਿਨਾਂ ਕੋਈ ਕੁਝ ਨਹੀਂ ਕਰ ਸਕਦਾ। ਗੱਲ ਕਰ ਆਪਣਾ, ਮੈਨੂੰ ਬਥੇਰੇ ਲੋਕਾਂ ਨੇ, ਤੂੰ ਕੱਲਾ ਕੀ ਕਰ ਲੇਗਾ ਸ਼ੁਰੂ ਸ਼ੁਰੂ ਚ। ਮੈਂ ਕਿਹਾ ਯਾਰ ਚੁੱਪ ਕਰ ਜਾਓ ਬੱਚੇ, ਆਪਣੀ ਬਾਹਰ ਭੇਜ ਦਿਓ ਉਹਨਾਂ ਨੂੰ ਯਾਰ।
ਚੁੱਪ ਕਰ ਦੋ।
ਜਾਂ ਕੀ ਕਰ ਲੂੰਗਾ ਮਹਾਂ ਮੈਂ ਕੱਲਾ, ਕੀ ਕਰ ਲੂੰਗਾ ਕੱਲਾ? ਜਦੋਂ ਮੈਂ ਕਿਹਾ ਲੋਕਾਂ ਦਾ ਸਾਥ ਹੋਇਆ, ਬਹੁਤ ਕੁਝ ਹੋ ਜੂ, ਕਿਉਂਕਿ ਨਸ਼ੇ ਨਾਲ ਹਰੇਕ ਵਰਗ ਦੁਖੀ ਹੈ, ਹਰੇਕ ਬੰਦਾ ਦੁਖੀ ਹੈ, ਜੋ ਕਰਦਾ ਉਹ ਵੀ ਦੁਖੀ ਹੈ। ਜਿਹਦਾ ਜਵਾਕ, ਜਿਸ ਮਾਂ ਦਾ ਪੁੱਤ ਕਰਦਾ ਨਸ਼ਾ, ਉਹਨੂੰ ਪੁੱਛ ਕੇ ਦੇਖੋ, ਜਿਹਦਾ ਪਿਓ ਦਾ ਪੁੱਤ ਨਸ਼ਾ ਕਰਦਾ ਜਾਂ ਜਿਹਦਾ ਚੱਲ ਗਿਆ ਜਾਂ ਉਹਨੂੰ ਨਸ਼ੇ ਨਾਲ। ਕਿਉਂ ਕਹਿੰਦੇ ਹੁੰਦੇ ਆ, ਜਿਸ ਤਨ ਲੱਗੇ ਸੋ ਤਨ ਜਾਣੇ, ਮੁੱਲਾ ਕੀ ਜਾਣੇ ਪੀੜ ਪਰਾਈ। ਦੁੱਖ ਕਿਸੇ ਦਾ, ਜਿਹਦਾ ਦੁੱਖ ਆ ਉਹੀ ਪੁੱਛੂ। ਗੱਲ ਕਰ, ਆਪਾਂ ਸੋਚਦੇ ਆ ਵੀ ਆਪਣਾ ਨਹੀਂ ਲੱਗਿਆ, ਉਹ ਪਰਲੇ ਪਿੰਡ ਫਲਾਣੇ ਦਾ ਲੱਗਿਆ, ਪਰ ਬਾਈ ਇਹ ਦਿਨ ਦੂਰ ਨਹੀਂ ਜਿੱਦੇ ਆਪਣਾ ਵੀ ਲੱਗ ਜੂ। ਵੈਸੇ ਤਾਂ ਲੱਗੀ ਪਏ ਆ। ਹੁਣ ਆਹ ਕਣਕ ਵਾਲੀ ਅੱਗ ਆ, ਨਾੜ ਵਾਲੀ, ਇਹ ਕਿਤੇ ਮਰਜ਼ੀ ਲਾ ਦੋ, ਕਿੱਥੇ ਪਹੁੰਚ ਜਾਂਦੀ ਆ ਮਿੰਟਾਂ ਸਕਿੰਟਾਂ 'ਚ। ਸੋ ਨਸ਼ਾ ਬਹੁਤ ਮਾੜੀ ਚੀਜ਼ ਆ। ਜੇਕਰ ਤੁਹਾਡੇ ਪਿੰਡ 'ਚ ਨਸ਼ਾ ਹੈ, ਤਾਂ ਤੁਹਾਨੂੰ ਖੁਦ ਰੋਕਣਾ ਪਊਗਾ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਨਰਮੇ ਨੂੰ ਸੁੰਡੀ ਪੈ ਜਾਂਦੀ ਹੈ, ਸਪਰੇਅ ਕੌਣ ਕਰਦਾ ਹੈ? ਆਪਾਂ ਕਰਦੇ ਆ ਜਾਂ ਮਾਲਕ ਹੁੰਦਾ ਜ਼ਮੀਨ ਦਾ? ਜੀਰੀ ਨੂੰ ਤੇਲਾ ਪੈ ਜਾਂਦਾ, ਆਪਾਂ ਆਪ ਹੱਲ ਕਰਦੇ ਆ। ਓਏ ਹੁਣ ਆਪਣੇ ਜਵਾਕਾਂ ਨੂੰ ਸੁੰਡੀ ਪੈ ਗਈ, ਆਪਣੇ ਬੱਚਿਆਂ ਨੂੰ ਸੁੰਡੀ ਪੈ ਗਈ, ਆਪਣੇ ਨੌਜਵਾਨਾਂ ਨੂੰ ਸੁੰਡੀ ਪੈ ਗਈ, ਤਾਂ ਇਹਦਾ ਹੱਲ ਕਿਹਨੇ ਕਰਨਾ ਹੈ? ਸਰਕਾਰਾਂ ਨੇ ਕਰਨਾ ਹੈ, ਪੁਲਿਸ ਨੇ ਕਰਨਾ ਕਿ ਆਪਾਂ ਆਪ ਕਰਨਾ? ਆਪਾਂ ਆਪ ਕਰੋ ਯਾਰ। ਸੁੰਡੀ ਹੋਣਾ, ਸੁੰਡੀ ਵਾਲੇ ਵੇਚਦੇ ਨੇ। ਜਾਂ ਤਾਂ ਗੋਲੂ ਵਾਂਗੂ, ਬਾਈ ਵਾਂਗੂ, ਸਾਡਾ ਵੱਡਾ ਭਰਾ ਸਤਿਕਾਰਯੋਗ ਹੈ, ਇਹਦੇ ਵਾਂਗੂ ਬੰਦੇ ਨੇ ਖਾੜਾ ਖੋਲ੍ਹਿਆ ਹੋਵੇ, ਉੱਥੇ ਡੈਡਕਾ ਚੱਕਿਆ ਹੋਵੇ, ਸਵੇਰੇ ਪ੍ਰੈਕਟਿਸ ਕਰਾਈ ਹੋਵੇ, ਸ਼ਾਮ ਨੂੰ ਪ੍ਰੈਕਟਿਸ ਕਰਾਈ ਹੋਵੇ, ਫਿਰ ਤਾਂ ਮੰਨੋ ਗੱਲ। ਜਿਹੜਾ ਦੇ ਕੇ 1000 ਰੁਪਿਆ ਲੈਂਦਾ 1 ਘੰਟੇ ਦਾ, ਚਿੱਟੇ ਦਾ, ਉਹ ਕਿੰਨਾ 1000 ਰੁਪਿਆ ਲਾ ਲਾ ਗੋਲੀਆਂ ਦਾ, ਨਾਲੇ ਤਾਂ ਉਹ ਲੈਂਦਾ, ਨਾਲੇ ਜ਼ਹਿਰ ਦਿੰਦਾ, ਨਾਲੇ ਤਾਂ ਜ਼ਮੀਨ ਜਾਂਦੀ ਆਪਣੀ, ਨਾਲੇ ਨੌਜਵਾਨੀ ਜਾਂਦੀ ਆਪਣੀ, ਤੇ ਉਹ ਸੁੰਡੀ ਆ, ਹੋਰ ਕੀ ਹੈ? ਤੇ ਬਾਈ ਉਹਦਾ ਹੱਲ ਆਪਾਂ ਨੂੰ ਆਪ ਨੂੰ ਕਰਨਾ ਪਊ। ਜੇਕਰ ਤੁਹਾਡੇ ਪਿੰਡ 'ਚ ਇਹੀ ਜਿਹੀ ਸੁੰਡੀ ਹੈ, ਉਹਨੂੰ ਬੋਲੋ, ਗੁਰਦੁਆਰੇ 'ਚ ਅਨਾਉਂਸਮੈਂਟ ਕਰੋ ਵੀ ਭਾਈ ਵੇਚਣਾ ਪਿੰਡ ਦਾ ਕੰਮ ਹੈ, ਕਿਉਂ ਪਿੰਡ ਪੱਟਣ ਨੂੰ ਤੁਰੇ ਆ, ਕਿਉਂ ਪਿੰਡ ਦਾ ਬਰਬਾਦੀ ਤੇ ਲੱਗੇ ਆ? ਇਹਦੇ ਨਾਲੋਂ ਚੰਗਾ ਹਟ ਜਾ, ਭਾਂਡਾ ਤਿਆਗੋ। ਪਿੰਡ ਦੇ ਸਰਪੰਚਾਂ ਪੰਚਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ।